ਜ਼ਿੰਮੇਵਾਰੀ ਲੈਂਦੇ ਹਾਂ। ਇਸ ਤੇ ਸਾਰੇ ਹੀ ਪ੍ਰਬੰਧਕਾਂ ਤੇ ਸਭਾ ਸੁਸਾਇਟੀਆਂ ਨਾਲ ਗੱਲ ਕੀਤੀ ਗਈ, ਜਿਸ ਵਿੱਚ ਗੁਰੂ ਘਰ ਇਸਲਾਮਾਬਾਦ, ਸਿੱਖ ਕੌਂਸਲ ਬਹਿਰੀਨ ਤੋਂ ਧਰਮ ਨਿਰਪੱਖ ਸੁਸਾਇਟੀ ਪ੍ਰਮੁੱਖ ਨੇ ਇਹ ਫੈਸਲਾ ਲਿਆ ਗਿਆ ਕਿ ਸਾਨੂੰ ਇਸ ਬਾਰੇ ਆਪਣਾ ਪੱਖ ਰੱਖਦੇ ਹੋਏ ਅਸਲੀਅਤ ਲੋਕਾਂ ਸਾਹਮਣੇ ਰੱਖਣੀ ਚਾਹੀਦੀ ਹੈ। ਇਹ ਵੀ ਦੱਸ ਦੇਣਾ ਚਾਹੀਦਾ ਕਿ ਇਲਜ਼ਾਮ ਲਗਾਉਣ ਵਾਲੀ ਧਿਰ ਤੋਂ ਅਸੀਂ ਪੂਰੀ ਤਰ੍ਹਾਂ ਅਣਜਾਣ ਤੇ ਹੈਰਾਨ ਆ। ਅਸਲੀਅਤ ਇਹ ਹੈ ਕਿ ਦੋ ਹਜ਼ਾਰ ਉੱਨੀ ਨਵੰਬਰ ਵਿੱਚ ਜਥੇਦਾਰ ਭਾਈ ਹਰਪ੍ਰੀਤ ਸਿੰਘ ਜੀ ਬਹਿਰੀਨ ਵਿੱਚ ਆਏ ਸਨ। ਉਹਨਾਂ ਦੇ ਨਾਲ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਵੀ ਬਹਿਰੀਨ ਵਿੱਚ ਬੁਲਾਏ ਗਏ ਸਨ। ਨਾਲ ਹੀ ਇੱਕ ਸਿੱਖ ਪ੍ਰਚਾਰਕ ਬੀਬੀ ਜੋ ਸਾਡੇ ਕਿਸੇ ਕਮੇਟੀ ਮੈਂਬਰ ਦੀ ਸਿਫਾਰਿਸ਼ ਤੇ ਲੈਕਚਰ ਦੇਣ ਲਈ ਬੁਲਾਈ ਗਈ ਸੀ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਬਿਜ਼ਨਸ ਦੀ ਟਿਕਟ ਭੇਜੀ ਸੀ ਤੇ ਬੀਬੀ ਇਕਨੋਮੀ ਕਲਾਸ ਵਿੱਚ ਆਈ ਸੀ। ਸਿੰਘ ਸਾਹਿਬ ਜੀ ਦੀ ਰਿਹਾਇਸ਼ ਦਾ ਪ੍ਰਬੰਧ ਹੋਟਲ ਵਿੱਚ ਕੀਤਾ ਗਿਆ ਸੀ, ਜਿੱਥੇ ਸਾਡੇ ਸਿੰਘ ਵੀ ਉਹਨਾਂ ਕੋਲ ਹਰ ਸਮੇਂ ਹਾਜ਼ਰ ਰਹਿੰਦੇ ਸਨ। ਪ੍ਰਚਾਰਕ ਬੀਬੀ ਦੀ ਰਿਹਾਇਸ਼ ਕਿਸੇ ਪਰਿਵਾਰ ਦੇ ਘਰ ਵਿੱਚ ਸੀ। ਚਾਰ ਦਿਨ ਦੀ ਫੇਰੀ ਦੌਰਾਨ ਵਿੱਚ ਕੁੱਲ ਛੇ ਸਮਾਗਮ ਰੱਖੇ ਗਏ, ਜਿੱਥੇ ਸਿੰਘ ਸਾਹਿਬ, ਸਿੱਖ ਵਿਦਵਾਨ ਡਾਕਟਰ ਉਦੋਕੇ ਅਤੇ ਇਸ ਬੀਬੀ ਵੱਲੋਂ ਲੈਕਚਰ ਕੀਤੇ ਗਏ ਸਨ। ਸਿੰਘ ਸਾਹਿਬ ਜੀ ਦੇ ਦੋਸ਼ ਲਾਉਣ ਵਾਲੀ ਧਿਰ ਬਹੁਤੇ ਝੂਠੇ ਤੇ ਬੇਬੁਨਿਆਦ ਇਲਜ਼ਾਮ ਲਾ ਰਹੀ ਹੈ। ਅਸੀਂ ਬਹਿਰੀਨ ਦੀ ਸੰਗਤ ਅਤੇ ਗੁਰਦੁਆਰਾ ਕਮੇਟੀਆਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਆ ਤੇ ਨਾਲ ਹੀ ਰਹਾਂਗੇ। ਇਸ ਤੋਂ ਬਾਅਦ ਸਾਡੀ ਬੇਨਤੀ ਤੇ ਦੋ ਵਾਰ ਜਥੇਦਾਰ ਸਾਹਿਬ ਬਹਿਰੀਨ ਆ ਚੁੱਕੇ ਨੇ। ਪੱਤਰ ਤੇ ਸਿੱਖ ਟੈਂਪਲ, ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਕਮੇਟੀ ਬਦਾਇਆ ਗੁਰਦੁਆਰਾ ਕਮੇਟੀ ਇਸਲਾਮਾਬਾਦ, ਸਿੱਖ ਕੌਂਸਲ ਬਹਿਰੀਨ ਅਤੇ ਧਰਮ ਨਿਰਪੱਖ ਕਮੇਟੀ ਬਹਿਰੀਨ ਦੇ ਅਹੁਦੇਦਾਰਾਂ ਦੇ ਸਾਈਨ ਨੇ। ਦੱਸਣਯੋਗ ਹੈ ਕਿ ਜਥੇਦਾਰ ਦੇ ਮਾਮਲੇ ਦੀ ਪੜਤਾਲ ਕਰ ਰਹੀ ਤਿੰਨ ਮੈਂਬਰੀ ਕਮੇਟੀ ਨੇ ਜਥੇਦਾਰ ਦੀ ਬਹਿਰੀਨ ਫੇਰੀ ਤੇ ਸਵਾਲ ਚੁੱਕੇ ਸਨ ਤੇ ਜਥੇਦਾਰ ਤੇ ਇਲਜ਼ਾਮ ਲਾਏ ਸਨ। ਬਾਬਾ ਸਰਬਜੋਤ ਸਿੰਘ ਬੇਦੀ ਅਤੇ ਬਾਬਾ ਸੇਵਾ ਸਿੰਘ ਰਾਮਪੁਰ ਖੇੜਾ ਨੇ ਕਿਹਾ ਕਿ ਬਾਦਲ ਦਲ ਦੀ ਸਰਪ੍ਰਸਤੀ ਵਿੱਚ ਵਿਚਰ ਰਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਉਸ ਦੇ ਅਹੁਦੇਦਾਰਾਂ ਵੱਲੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉੱਪਰ ਘਟੀਆ ਕਿਸਮ ਦੇ ਇਲਜ਼ਾਮ ਲਾ ਕੇ ਬਰਖਾਸਤ ਕਰਨਾ ਅਤੀ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਸ਼ਾਇਦ ਇਹ ਲੋਕ ਆਪਣੀ ਦੁਨਿਆਵੀ ਤਾਕਤ ਨੂੰ ਸਤਿਗੁਰ ਦੇ ਅਸੀਮ ਬਲ ਨਾਲੋਂ ਉੱਪਰ ਮੰਨੀ ਬੈਠੇ ਨੇ। ਇਸੇ ਕਰਕੇ ਹੀ ਲੋਕ ਆਪਣੇ ਕੀਤੇ ਹੋਏ ਪਿਛਲੇ ਗੁਨਾਹਾਂ ਨੂੰ ਮੁੜ ਬੱਜਰ ਗੁਨਾਹਾਂ ਦੁਆਰਾ ਮਾਫ ਕਰਵਾਉਣ ਦਾ ਭਰਮ ਪਾਲੀ ਬੈਠੇ ਨੇ। ਉਹਨਾਂ ਆਖਿਆ ਕਿ ਬਾਦਲ ਦਲ ਦੇ ਇਹਨਾਂ ਲੋਕਾਂ ਨੂੰ ਸਪਸ਼ਟ ਰੂਪ ਵਿੱਚ ਪਤਾ ਹੋਣਾ ਚਾਹੀਦਾ ਹੈ ਕਿ ਖਾਲਸਾ ਪੰਥ ਇਸ ਹਉਮੈ ਭਰੇ ਵਤੀਰੇ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਤੇ ਉਹਨਾਂ ਦੇ ਅਜਿਹੇ ਕੁਕਰਮਾਂ ਨੂੰ ਕਦੇ ਵੀ ਮਾਫ ਨਹੀਂ ਕਰੇਗਾ। ਬਾਦਲ ਦਲ ਦੇ ਇਹਨਾਂ ਆਗੂਆਂ ਨੂੰ ਚਾਹੀਦਾ ਸੀ ਕਿ ਆਪਣੇ ਆਪ ਨੂੰ ਗੁਰੂ ਦੇ ਅਦਬ ਭੈ ਵਿੱਚ ਰੱਖ ਕੇ ਆਪਣੇ ਕੀਤੇ ਹੋਏ ਬੱਜਰ ਗੁਨਾਹਾਂ ਦਾ ਸੱਚ ਮਨੋਂ ਪਛਤਾਵਾ ਕਰਦੇ, ਜਿਸ ਨਾਲ ਇਹਨਾਂ ਦੀ ਆਤਮਾ ਇਹਨਾਂ ਗੁਨਾਹਾਂ ਦੇ ਭਾਰ ਤੋਂ ਥੋੜੀ ਜਿਹੀ ਹਲਕੀ ਵੀ ਹੋ ਜਾਂਦੀ। ਪਰ ਹੁਣ ਸਪਸ਼ਟ ਹੋ ਗਿਆ ਕਿ ਦੋ ਦਸੰਬਰ ਦੀ ਕਾਰਵਾਈ ਵਿੱਚ ਇਹਨਾਂ ਵੱਲੋਂ ਸ਼ਾਮਲ ਹੋਣਾ ਮਹਿਜ਼ ਇੱਕ ਢੋਂਗ ਸੀ ਅਤੇ ਇਸ ਦਿਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਤਖਤ ਤੋਂ ਹੋਈ ਕਾਰਵਾਈ ਨੂੰ ਆਪਣੀ ਮਰਜ਼ੀ ਅਨੁਸਾਰ ਨਾ ਕਰਵਾ ਸਕਣ ਦਾ ਗੁੱਸਾ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਰਖਾਸਤ ਕਰਕੇ ਕੱਢ ਰਹੇ ਨੇ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਬਾਦਲ ਦਲ ਦੇ ਇਹਨਾਂ ਲੋਕਾਂ ਨੇ ਅਤੀਤ ਵਿੱਚ ਕੀਤੀਆਂ ਆਪਣੀਆਂ ਗਲਤੀਆਂ ਤੋਂ ਕੁਝ ਵੀ ਨਹੀਂ ਸਿੱਖਿਆ ਤੇ ਆਪਣੀ ਹਉਮੈ ਅਧੀਨ ਸਿੱਖ ਪਰੰਪਰਾਵਾਂ ਦੀ ਮੁੜ ਦੁਬਾਰਾ ਤੋਹੀਨ ਕੀਤੀ ਹੈ। ਬਾਬਾ ਬੇਦੀ ਜੀ ਅਤੇ ਸੰਤ ਸੇਵਾ ਸਿੰਘ ਰਾਮਪੁਰਾ ਖੇੜਾ ਨੇ ਕਿਹਾ ਕਿ ਬਾਦਲ ਦਲ ਦੁਆਰਾ ਸ਼੍ਰੋਮਣੀ ਕਮੇਟੀ ਰਾਹੀਂ ਕਰਵਾਇਆ ਗਿਆ ਇਹ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੁੜ ਤੋਂ ਸਿੱਧਾ ਚੈਲੰਜ ਹੈ। ਇਸ ਲਈ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਆਪਣੀਆਂ ਜ਼ਿੰਮੇਵਾਰੀਆਂ ਪਹਿਚਾਣ ਕੇ ਸਿੱਖ ਪਰੰਪਰਾਵਾਂ ਦੀ ਰਾਖੀ ਲਈ ਬਿਨਾਂ ਕਿਸੇ ਦਬਾਅ ਦੇ ਨਿੱਘਰ ਭੂਮਿਕਾ ਨਿਭਾਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਲੰਬੇ ਸਮੇਂ ਤੋਂ ਉਹ ਇਸ ਗੱਲ ਦੀ ਮੰਗ ਕਰਦੇ ਆ ਰਹੇ ਨੇ ਕਿ ਤਖਤ ਸਾਹਿਬਾਨਾਂ ਦਾ ਪ੍ਰਬੰਧ ਅਤੇ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਦਾ ਵਿਧੀ ਵਿਧਾਨ ਵੋਟ ਰਾਜਨੀਤੀ ਦੇ ਪ੍ਰਭਾਵ ਤੋਂ ਮੁਕਤ ਹੋ ਕੇ ਸੁਤੰਤਰ ਰੂਪ ਵਿੱਚ ਸਮੁੱਚੇ ਪੰਥ ਖਾਲਸਾ ਦੀ ਅਗਵਾਈ ਵਿੱਚ ਹੋਣਾ ਚਾਹੀਦਾ ਹੈ। ਇਸ ਕਾਰਜ ਵਾਸਤੇ ਸਮੁੱਚੀ ਕੌਮ ਨੂੰ ਸਿਰ ਜੋੜ ਬੈਠਣ ਦੀ ਅਤਿਅੰਤ ਲੋੜ ਹੈ। ਇਸ ਕਾਰਜ ਵਾਸਤੇ ਸਾਂਝੀ ਕੌਮੀ ਰਾਏ ਬਣਾ ਕੇ ਤਖਤ ਸਾਹਿਬਾਨਾਂ ਦੀ ਸੁਤੰਤਰ ਹੋਂਦ ਨੂੰ ਅਮਲੀ ਜਾਮਾ ਪਹਿਨਾਉਣ ਲਈ ਕੰਮ ਕਰਨ ਦੀ ਜ਼ਰੂਰਤ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਇੰਡੀਆ ਦੀ ਬੀਜੇਪੀ ਆਰਐਸਐਸ ਦੀ ਮੋਦੀ ਹਕੂਮਤ ਆਜ਼ਾਦੀ ਚਾਹੁਣ ਵਾਲੇ ਪੰਜਾਬੀਆਂ ਤੇ ਸਿੱਖਾਂ ਨੂੰ ਨਿਸ਼ਾਨਾ ਬਣਾ ਕੇ ਇੰਡੀਆ ਤੇ ਬਾਹਰਲੇ ਮੁਲਕਾਂ ਵਿੱਚ ਨਿਰੰਤਰ ਮੌਤ ਦੇ ਮੂੰਹ ਵਿੱਚ ਧਕੇਲਦੀ ਆ ਰਹੀ ਹੈ ਤੇ ਨਿਤ ਦਿਹਾੜੇ ਜ਼ਬਰ ਜ਼ੁਲਮ ਦਾ ਦੌਰ ਚੱਲ ਰਿਹਾ ਹੈ, ਜਿਸ ਕਰਕੇ ਪੰਜਾਬੀ ਅਤੇ ਸਿੱਖ ਆਪੋ ਆਪਣੀਆਂ ਜਾਨਾਂ ਨੂੰ ਸੁਰੱਖਿਅਤ ਕਰਨ ਹਿੱਤ ਹੀ ਬਾਹਰਲੇ ਮੁਲਕਾਂ 'ਚ ਗਏ ਨੇ। ਮਾਨ ਨੇ ਬਰਤਾਨੀਆ ਦੇ ਵਜ਼ੀਰ ਆਜ਼ਮ ਮਿਸਟਰ ਕੀਰ ਸਟਾਰਮਰ ਨੂੰ ਗੰਭੀਰਤਾਪੂਰਵਕ ਅਪੀਲ ਕੀਤੀ ਕਿ ਪ੍ਰਧਾਨ ਮੰਤਰੀ ਪੰਜਾਬੀਆਂ ਤੇ ਸਿੱਖਾਂ ਦੀਆਂ ਜ਼ਿੰਦਗੀਆਂ ਨੂੰ ਇੰਡੀਆ 'ਚ ਬਣੇ ਵੱਡੇ ਖਤਰੇ ਦੇ ਕਾਰਨ ਵਾਪਸ ਇੰਡੀਆ ਨਾ ਭੇਜਣ। ਬਰਤਾਨੀਆ ਦਾ ਇਹ ਅਮਲ ਕੌਮਾਂਤਰੀ ਅਤੇ ਮਨੁੱਖੀ ਅਧਿਕਾਰਾਂ ਦੇ ਕਾਨੂੰਨਾਂ ਅਧੀਨ ਦਰੁਸਤ ਕਰਾਰ ਨਹੀਂ ਦਿੱਤਾ ਜਾ ਸਕਦਾ। ਬਰਤਾਨੀਆ ਹਕੂਮਤ ਅਜਿਹਾ ਕਰਕੇ ਕੌਮਾਂਤਰੀ ਮਨੁੱਖੀ ਅਧਿਕਾਰਾਂ ਦੇ ਨਿਯਮਾਂ ਤੇ ਅਸੂਲਾਂ ਦਾ ਹਨਨ ਕਰ ਰਹੀ ਹੋਵੇਗੀ, ਜਿਸ ਨਾਲ ਬਰਤਾਨੀਆ ਵਰਗੇ ਜਮਹੂਰੀਅਤ ਪਸੰਦ ਮੁਲਕ ਦਾ ਸੰਸਾਰ ਪੱਧਰ ਤੇ ਅਕਸ ਦਾਗੀ ਹੋ ਸਕਦਾ। ਇਸ ਲਈ ਇੰਡੀਅਨ ਹੁਕਮਰਾਨਾਂ ਦੇ ਜ਼ਬਰ ਜ਼ੁਲਮ ਦਾ ਸਾਹਮਣਾ ਕਰਨ ਲਈ ਪੰਜਾਬੀ ਅਤੇ ਸਿੱਖਾਂ ਨੂੰ ਵਾਪਸ ਨਾ ਭੇਜਿਆ ਜਾਵੇ। ਬਹਿਰੀਨ ਦੇ ਵੱਖ-ਵੱਖ ਗੁਰੂ ਘਰਾਂ ਦੇ ਪ੍ਰਬੰਧਕਾਂ ਨੇ ਪੰਥ ਦੇ ਨਾਂ ਇੱਕ ਪੱਤਰ ਲਿਖ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਸਾਲ ਦੋ ਹਜ਼ਾਰ ਉੱਨੀ ਦੀ ਬਹਿਰੀਨ ਫੇਰੀ ਤੇ ਆਪਣਾ ਪੱਖ ਰੱਖਿਆ। ਜਾਰੀ ਪੱਤਰ ਵਿੱਚ ਕਿਹਾ ਗਿਆ ਕਿ ਬੀਤੇ ਦਿਨਾਂ ਤੋਂ ਡਿਜੀਟਲ ਮੀਡੀਆ ਤੇ ਅਖਬਾਰਾਂ ਵਿੱਚ ਸਤਿਕਾਰਯੋਗ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਬਾਰੇ ਇੱਕ ਖਬਰ ਆਈ, ਜਿਸ ਵਿੱਚ ਬਹਿਰੀਨ ਦਾ ਹਵਾਲਾ ਵੀ ਸੀ। ਜ਼ਿੰਮੇਵਾਰੀ ਲੈਂਦਿਆਂ ਇਸ ਤੇ ਸਾਰੇ ਹੀ ਪ੍ਰਬੰਧਕਾਂ ਤੇ ਸਭਾ ਸੁਸਾਇਟੀਆਂ ਨਾਲ ਗੱਲ ਕੀਤੀ ਗਈ, ਜਿਸ ਵਿੱਚ ਗੁਰੂ ਘਰ ਇਸਲਾਮਾਬਾਦ ਸਿੱਖ ਕੌਂਸਲ ਬਹਿਰੀਨ ਤੋਂ ਧਰਮ ਨਿਰਪੱਖ ਸੁਸਾਇਟੀ ਪ੍ਰਮੁੱਖ ਨੇ ਇਹ ਫੈਸਲਾ ਲਿਆ ਗਿਆ ਕਿ ਸਾਨੂੰ ਇਸ ਬਾਰੇ ਆਪਣਾ ਪੱਖ ਰੱਖਦੇ ਹੋਏ ਅਸਲੀਅਤ ਲੋਕਾਂ ਸਾਹਮਣੇ ਰੱਖਣੀ ਚਾਹੀਦੀ ਹੈ। ਇਹ ਵੀ ਦੱਸ ਦੇਣਾ ਚਾਹੀਦਾ ਹੈ ਕਿ ਇਲਜ਼ਾਮ ਲਗਾਉਣ ਵਾਲੀ ਧਿਰ ਤੋਂ ਅਸੀਂ ਪੂਰੀ ਤਰ੍ਹਾਂ ਅਣਜਾਣ ਤੇ ਹੈਰਾਨ ਆ। ਅਸਲੀਅਤ ਇਹ ਹੈ ਕਿ ਦੋ ਹਜ਼ਾਰ ਉੱਨੀ ਨਵੰਬਰ ਵਿੱਚ ਜਥੇਦਾਰ ਭਾਈ ਹਰਪ੍ਰੀਤ ਸਿੰਘ ਜੀ ਬਹਿਰੀਨ ਵਿੱਚ ਆਏ ਸਨ। ਉਹਨਾਂ ਦੇ ਨਾਲ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਵੀ ਬਹਿਰੀਨ ਵਿੱਚ ਬੁਲਾਏ ਗਏ ਸਨ। ਨਾਲ ਹੀ ਇੱਕ ਸਿੱਖ ਪ੍ਰਚਾਰਕ ਬੀਬੀ ਜੋ ਸਾਡੇ ਕਿਸੇ ਕਮੇਟੀ ਮੈਂਬਰ ਦੀ ਸਿਫਾਰਿਸ਼ ਤੇ ਲੈਕਚਰ ਦੇਣ ਲਈ ਬੁਲਾਈ ਗਈ ਸੀ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਬਿਜ਼ਨਸ ਦੀ ਟਿਕਟ ਭੇਜੀ ਸੀ ਤੇ ਬੀਬੀ ਇਕਨੋਮੀ ਕਲਾਸ ਵਿੱਚ ਆਈ ਸੀ। ਸਿੰਘ ਸਾਹਿਬ ਜੀ ਦੀ ਰਿਹਾਇਸ਼ ਦਾ ਪ੍ਰਬੰਧ ਹੋਟਲ ਵਿੱਚ ਕੀਤਾ ਗਿਆ ਸੀ, ਜਿੱਥੇ ਸਾਡੇ ਸਿੰਘ ਵੀ ਉਹਨਾਂ ਕੋਲ ਹਰ ਸਮੇਂ ਹਾਜ਼ਰ ਰਹਿੰਦੇ ਸਨ। ਪ੍ਰਚਾਰਕ ਬੀਬੀ ਦੀ ਰਿਹਾਇਸ਼ ਕਿਸੇ ਪਰਿਵਾਰ ਦੇ ਘਰ ਵਿੱਚ ਸੀ। ਚਾਰ ਦਿਨ ਦੀ ਫੇਰੀ ਦੌਰਾਨ ਵਿੱਚ ਕੁੱਲ ਛੇ ਸਮਾਗਮ ਰੱਖੇ ਗਏ, ਜਿੱਥੇ ਸਿੰਘ ਸਾਹਿਬ ਸਿੱਖ ਵਿਦਵਾਨ ਡਾਕਟਰ ਉਦੋਕੇ ਅਤੇ ਇਸ ਬੀਬੀ ਵੱਲੋਂ ਲੈਕਚਰ ਕੀਤੇ ਗਏ ਸਨ। ਸਿੰਘ ਸਾਹਿਬ ਜੀ ਦੇ ਦੋਸ਼ ਲਾਉਣ ਵਾਲੀ ਧਿਰ ਬਹੁਤੇ ਝੂਠੇ ਤੇ ਬੇਬੁਨਿਆਦ ਇਲਜ਼ਾਮ ਲਾ ਰਹੀ ਹੈ। ਅਸੀਂ ਬਹਿਰੀਨ ਦੀ ਸੰਗਤ ਅਤੇ ਗੁਰਦੁਆਰਾ ਕਮੇਟੀਆਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਆ ਤੇ ਨਾਲ ਹੀ ਰਹਾਂਗੇ। ਇਸ ਤੋਂ ਬਾਅਦ ਸਾਡੀ ਬੇਨਤੀ ਤੇ ਦੋ ਵਾਰ ਜਥੇਦਾਰ ਸਾਹਿਬ ਬਹਿਰੀਨ ਆ ਚੁੱਕੇ ਨੇ। ਪੱਤਰ ਤੇ ਸਿੱਖ ਟੈਂਪਲ, ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਕਮੇਟੀ ਬਦਾਇਆ ਗੁਰਦੁਆਰਾ ਕਮੇਟੀ ਇਸਲਾਮਾਬਾਦ, ਸਿੱਖ ਕੌਂਸਲ ਬਹਿਰੀਨ ਅਤੇ ਧਰਮ ਨਿਰਪੱਖ ਕਮੇਟੀ ਬਹਿਰੀਨ ਦੇ ਅਹੁਦੇਦਾਰਾਂ ਦੇ ਸਾਈਨ ਨੇ। ਦੱਸਣਯੋਗ ਹੈ ਕਿ ਜਥੇਦਾਰ ਦੇ ਮਾਮਲੇ ਦੀ ਪੜਤਾਲ ਕਰ ਰਹੀ ਤਿੰਨ ਮੈਂਬਰੀ ਕਮੇਟੀ ਨੇ ਜਥੇਦਾਰ ਦੀ ਬਹਿਰੀਨ ਫੇਰੀ ਤੇ ਸਵਾਲ ਚੁੱਕੇ ਸਨ ਤੇ ਜਥੇਦਾਰ ਤੇ ਇਲਜ਼ਾਮ ਲਾਏ ਸਨ। ਬਾਬਾ ਸਰਬਜੋਤ ਸਿੰਘ ਬੇਦੀ ਅਤੇ ਬਾਬਾ ਸੇਵਾ ਸਿੰਘ ਰਾਮਪੁਰ ਖੇੜਾ ਨੇ ਕਿਹਾ ਕਿ ਬਾਦਲ ਦਲ ਦੀ ਸਰਪ੍ਰਸਤੀ ਵਿੱਚ ਵਿਚਰ ਰਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਉਸ ਦੇ ਅਹੁਦੇਦਾਰਾਂ ਵੱਲੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉੱਪਰ ਘਟੀਆ ਕਿਸਮ ਦੇ ਇਲਜ਼ਾਮ ਲਾ ਕੇ ਬਰਖਾਸਤ ਕਰਨਾ ਅਤੀ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਸ਼ਾਇਦ ਇਹ ਲੋਕ ਆਪਣੀ ਦੁਨਿਆਵੀ ਤਾਕਤ ਨੂੰ ਸਤਿਗੁਰ ਦੇ ਅਸੀਮ ਬਲ ਨਾਲੋਂ ਉੱਪਰ ਮੰਨੀ ਬੈਠੇ ਨੇ, ਇਸੇ ਕਰਕੇ ਹੀ ਲੋਕ ਆਪਣੇ ਕੀਤੇ ਹੋਏ ਪਿਛਲੇ ਗੁਨਾਹਾਂ ਨੂੰ ਮੁੜ ਬੱਜਰ ਗੁਨਾਹਾਂ ਦੁਆਰਾ ਮਾਫ ਕਰਵਾਉਣ ਦਾ ਭਰਮ ਪਾਲੀ ਬੈਠੇ ਨੇ। ਉਹਨਾਂ ਆਖਿਆ ਕਿ ਬਾਦਲ ਦਲ ਦੇ ਇਹਨਾਂ ਲੋਕਾਂ ਨੂੰ ਸਪਸ਼ਟ ਰੂਪ ਵਿੱਚ ਪਤਾ ਹੋਣਾ ਚਾਹੀਦਾ ਹੈ ਕਿ ਖਾਲਸਾ ਪੰਥ ਇਸ ਹਉਮੈ ਭਰੇ ਵਤੀਰੇ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਤੇ ਉਹਨਾਂ ਦੇ ਅਜਿਹੇ ਕੁਕਰਮਾਂ ਨੂੰ ਕਦੇ ਵੀ ਮਾਫ ਨਹੀਂ ਕਰੇਗਾ। ਬਾਦਲ ਦਲ ਦੇ ਇਹਨਾਂ ਆਗੂਆਂ ਨੂੰ ਚਾਹੀਦਾ ਸੀ ਕਿ ਆਪਣੇ ਆਪ ਨੂੰ ਗੁਰੂ ਦੇ ਅਦਬ ਭੈ ਵਿੱਚ ਰੱਖ ਕੇ ਆਪਣੇ ਕੀਤੇ ਹੋਏ ਬੱਜਰ ਗੁਨਾਹਾਂ ਦਾ ਸੱਚ ਮਨੋਂ ਪਛਤਾਵਾ ਕਰਦੇ, ਜਿਸ ਨਾਲ ਇਹਨਾਂ ਦੀ ਆਤਮਾ ਇਹਨਾਂ ਗੁਨਾਹਾਂ ਦੇ ਭਾਰ ਤੋਂ ਥੋੜੀ ਜਿਹੀ ਹਲਕੀ ਵੀ ਹੋ ਜਾਂਦੀ। ਪਰ ਹੁਣ ਸਪਸ਼ਟ ਹੋ ਗਿਆ ਕਿ ਦੋ ਦਸੰਬਰ ਦੀ ਕਾਰਵਾਈ ਵਿੱਚ ਇਹਨਾਂ ਵੱਲੋਂ ਸ਼ਾਮਲ ਹੋਣਾ ਮਹਿਜ਼ ਇੱਕ ਢੋਂਗ ਸੀ ਅਤੇ ਇਸ ਦਿਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਤਖਤ ਤੋਂ ਹੋਈ ਕਾਰਵਾਈ ਨੂੰ ਆਪਣੀ ਮਰਜ਼ੀ ਅਨੁਸਾਰ ਨਾ ਕਰਵਾ ਸਕਣ ਦਾ ਗੁੱਸਾ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਰਖਾਸਤ ਕਰਕੇ ਕੱਢ ਰਹੇ ਨੇ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਬਾਦਲ ਦਲ ਦੇ ਇਹਨਾਂ ਲੋਕਾਂ ਨੇ ਅਤੀਤ ਵਿੱਚ ਕੀਤੀਆਂ ਆਪਣੀਆਂ ਗਲਤੀਆਂ ਤੋਂ ਕੁਝ ਵੀ ਨਹੀਂ ਸਿੱਖਿਆ ਤੇ ਆਪਣੀ ਹਉਮੈ ਅਧੀਨ ਸਿੱਖ ਪਰੰਪਰਾਵਾਂ ਦੀ ਮੁੜ ਦੁਬਾਰਾ ਤੋਹੀਨ ਕੀਤੀ ਹੈ। ਬਾਬਾ ਬੇਦੀ ਜੀ ਅਤੇ ਸੰਤ ਸੇਵਾ ਸਿੰਘ ਰਾਮਪੁਰਾ ਖੇੜਾ ਨੇ ਕਿਹਾ ਕਿ ਬਾਦਲ ਦਲ ਦੁਆਰਾ ਸ਼੍ਰੋਮਣੀ ਕਮੇਟੀ ਰਾਹੀਂ ਕਰਵਾਇਆ ਗਿਆ ਇਹ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੁੜ ਤੋਂ ਸਿੱਧਾ ਚੈਲੰਜ ਹੈ। ਇਸ ਲਈ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਆਪਣੀਆਂ ਜ਼ਿੰਮੇਵਾਰੀਆਂ ਪਹਿਚਾਣ ਕੇ ਸਿੱਖ ਪਰੰਪਰਾਵਾਂ ਦੀ ਰਾਖੀ ਲਈ ਬਿਨਾਂ ਕਿਸੇ ਦਬਾਅ ਦੇ ਨਿੱਘਰ ਭੂਮਿਕਾ ਨਿਭਾਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਲੰਬਰੇ ਸਮੇਂ ਤੋਂ ਉਹ ਇਸ ਗੱਲ ਦੀ ਮੰਗ ਕਰਦੇ ਆ ਰਹੇ ਨੇ ਕਿ ਤਖਤ ਸਾਹਿਬਾਨਾਂ ਦਾ ਪ੍ਰਬੰਧ ਅਤੇ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਦਾ ਵਿਧੀ ਵਿਧਾਨ ਵੋਟ ਰਾਜਨੀਤੀ ਦੇ ਪ੍ਰਭਾਵ ਤੋਂ ਮੁਕਤ ਹੋ ਕੇ ਸੁਤੰਤਰ ਰੂਪ ਵਿੱਚ ਸਮੁੱਚੇ ਪੰਥ ਖਾਲਸਾ ਦੀ ਅਗਵਾਈ ਵਿੱਚ ਹੋਣਾ ਚਾਹੀਦਾ ਹੈ। ਇਸ ਕਾਰਜ ਵਾਸਤੇ ਸਮੁੱਚੀ ਕੌਮ ਨੂੰ ਸਿਰ ਜੋੜ ਬੈਠਣ ਦੀ ਅਤਿਅੰਤ ਲੋੜ ਹੈ। ਇਸ ਕਾਰਜ ਵਾਸਤੇ ਸਾਂਝੀ ਕੌਮੀ ਰਾਏ ਬਣਾ ਕੇ ਤਖਤ ਸਾਹਿਬਾਨਾਂ ਦੀ ਸੁਤੰਤਰ ਹੋਂਦ ਨੂੰ ਅਮਲੀ ਜਾਮਾ ਪਹਿਨਾਉਣ ਲਈ ਕੰਮ ਕਰਨ ਦੀ ਜ਼ਰੂਰਤ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਇੰਡੀਆ ਦੀ ਬੀਜੇਪੀ ਆਰਐਸਐਸ ਦੀ ਮੋਦੀ ਹਕੂਮਤ ਆਜ਼ਾਦੀ ਚਾਹੁਣ ਵਾਲੇ ਪੰਜਾਬੀਆਂ ਤੇ ਸਿੱਖਾਂ ਨੂੰ ਨਿਸ਼ਾਨਾ ਬਣਾ ਕੇ ਇੰਡੀਆ ਤੇ ਬਾਹਰਲੇ ਮੁਲਕਾਂ ਵਿੱਚ ਨਿਰੰਤਰ ਮੌਤ ਦੇ ਮੂੰਹ ਵਿੱਚ ਧਕੇਲਦੀ ਆ ਰਹੀ ਹੈ ਤੇ ਨਿਤ ਦਿਹਾੜੇ ਜ਼ਬਰ ਜ਼ੁਲਮ ਦਾ ਦੌਰ ਚੱਲ ਰਿਹਾ ਹੈ, ਜਿਸ ਕਰਕੇ ਪੰਜਾਬੀ ਅਤੇ ਸਿੱਖ ਆਪੋ ਆਪਣੀਆਂ ਜਾਨਾਂ ਨੂੰ ਸੁਰੱਖਿਅਤ ਕਰਨ ਹਿੱਤ ਹੀ ਬਾਹਰਲੇ ਮੁਲਕਾਂ 'ਚ ਗਏ ਨੇ। ਮਾਨ ਨੇ ਬਰਤਾਨੀਆ ਦੇ ਵਜ਼ੀਰ ਆਜ਼ਮ ਮਿਸਟਰ ਕੀਰ ਸਟਾਰਮਰ ਨੂੰ ਗੰਭੀਰਤਾਪੂਰਵਕ ਅਪੀਲ ਕੀਤੀ ਕਿ ਪ੍ਰਧਾਨ ਮੰਤਰੀ ਪੰਜਾਬੀਆਂ ਤੇ ਸਿੱਖਾਂ ਦੀਆਂ ਜ਼ਿੰਦਗੀਆਂ ਨੂੰ ਇੰਡੀਆ 'ਚ ਬਣੇ ਵੱਡੇ ਖਤਰੇ ਦੇ ਕਾਰਨ ਵਾਪਸ ਇੰਡੀਆ ਨਾ ਭੇਜਣ। ਬਰਤਾਨੀਆ ਦਾ ਇਹ ਅਮਲ ਕੌਮਾਂਤਰੀ ਅਤੇ ਮਨੁੱਖੀ ਅਧਿਕਾਰਾਂ ਦੇ ਕਾਨੂੰਨਾਂ ਅਧੀਨ ਦਰੁਸਤ ਕਰਾਰ ਨਹੀਂ ਦਿੱਤਾ ਜਾ ਸਕਦਾ। ਬਰਤਾਨੀਆ ਹਕੂਮਤ ਅਜਿਹਾ ਕਰਕੇ ਕੌਮਾਂਤਰੀ ਮਨੁੱਖੀ ਅਧਿਕਾਰਾਂ ਦੇ ਨਿਯਮਾਂ ਤੇ ਅਸੂਲਾਂ ਦਾ ਹਨਨ ਕਰ ਰਹੀ ਹੋਵੇਗੀ, ਜਿਸ ਨਾਲ ਬਰਤਾਨੀਆ ਵਰਗੇ ਜਮਹੂਰੀਅਤ ਪਸੰਦ ਮੁਲਕ ਦਾ ਸੰਸਾਰ ਪੱਧਰ ਤੇ ਅਕਸ ਦਾਗੀ ਹੋ ਸਕਦਾ। ਇਸ ਲਈ ਇੰਡੀਅਨ ਹੁਕਮਰਾਨਾਂ ਦੇ ਜ਼ਬਰ ਜ਼ੁਲਮ ਦਾ ਸਾਹਮਣਾ ਕਰਨ ਲਈ ਪੰਜਾਬੀ ਅਤੇ ਸਿੱਖਾਂ ਨੂੰ ਵਾਪਸ ਨਾ ਭੇਜਿਆ ਜਾਵੇ। ਬਹਿਰੀਨ ਦੇ ਵੱਖ-ਵੱਖ ਗੁਰੂ ਘਰਾਂ ਦੇ ਪ੍ਰਬੰਧਕਾਂ ਨੇ ਪੰਥ ਦੇ ਨਾਂ ਇੱਕ ਪੱਤਰ ਲਿਖ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਸਾਲ ਦੋ ਹਜ਼ਾਰ ਉੱਨੀ ਦੀ ਬਹਿਰੀਨ ਫੇਰੀ ਤੇ ਆਪਣਾ ਪੱਖ ਰੱਖਿਆ। ਜਾਰੀ ਪੱਤਰ ਵਿੱਚ ਕਿਹਾ ਗਿਆ ਕਿ ਬੀਤੇ ਦਿਨਾਂ ਤੋਂ ਡਿਜੀਟਲ ਮੀਡੀਆ ਤੇ ਅਖਬਾਰਾਂ ਵਿੱਚ ਸਤਿਕਾਰਯੋਗ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਬਾਰੇ ਇੱਕ ਖਬਰ ਆਈ, ਜਿਸ ਵਿੱਚ ਬਹਿਰੀਨ ਦਾ ਹਵਾਲਾ ਵੀ ਸੀ। ਜ਼ਿੰਮੇਵਾਰੀ ਲੈਂਦਿਆਂ ਇਸ ਤੇ ਸਾਰੇ ਹੀ ਪ੍ਰਬੰਧਕਾਂ ਤੇ ਸਭਾ ਸੁਸਾਇਟੀਆਂ ਨਾਲ ਗੱਲ ਕੀਤੀ ਗਈ, ਜਿਸ ਵਿੱਚ ਗੁਰੂ ਘਰ ਇਸਲਾਮਾਬਾਦ ਸਿੱਖ ਕੌਂਸਲ ਬਹਿਰੀਨ ਤੋਂ ਧਰਮ ਨਿਰਪੱਖ ਸੁਸਾਇਟੀ ਪ੍ਰਮੁੱਖ ਨੇ ਇਹ ਫੈਸਲਾ ਲਿਆ ਗਿਆ ਕਿ ਸਾਨੂੰ ਇਸ ਬਾਰੇ ਆਪਣਾ ਪੱਖ ਰੱਖਦੇ ਹੋਏ ਅਸਲੀਅਤ ਲੋਕਾਂ ਸਾਹਮਣੇ ਰੱਖਣੀ ਚਾਹੀਦੀ ਹੈ। ਇਹ ਵੀ ਦੱਸ ਦੇਣਾ ਚਾਹੀਦਾ ਹੈ ਕਿ ਇਲਜ਼ਾਮ ਲਗਾਉਣ ਵਾਲੀ ਧਿਰ ਤੋਂ ਅਸੀਂ ਪੂਰੀ ਤਰ੍ਹਾਂ ਅਣਜਾਣ ਤੇ ਹੈਰਾਨ ਆ। ਅਸਲੀਅਤ ਇਹ ਹੈ ਕਿ ਦੋ ਹਜ਼ਾਰ ਉੱਨੀ ਨਵੰਬਰ ਵਿੱਚ ਜਥੇਦਾਰ ਭਾਈ ਹਰਪ੍ਰੀਤ ਸਿੰਘ ਜੀ ਬਹਿਰੀਨ ਵਿੱਚ ਆਏ ਸਨ। ਉਹਨਾਂ ਦੇ ਨਾਲ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਵੀ ਬਹਿਰੀਨ ਵਿੱਚ ਬੁਲਾਏ ਗਏ ਸਨ। ਨਾਲ ਹੀ ਇੱਕ ਸਿੱਖ ਪ੍ਰਚਾਰਕ ਬੀਬੀ ਜੋ ਸਾਡੇ ਕਿਸੇ ਕਮੇਟੀ ਮੈਂਬਰ ਦੀ ਸਿਫਾਰਿਸ਼ ਤੇ ਲੈਕਚਰ ਦੇਣ ਲਈ ਬੁਲਾਈ ਗਈ ਸੀ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਬਿਜ਼ਨਸ ਦੀ ਟਿਕਟ ਭੇਜੀ ਸੀ ਤੇ ਬੀਬੀ ਇਕਨੋਮੀ ਕਲਾਸ ਵਿੱਚ ਆਈ ਸੀ। ਸਿੰਘ ਸਾਹਿਬ ਜੀ ਦੀ ਰਿਹਾਇਸ਼ ਦਾ ਪ੍ਰਬੰਧ ਹੋਟਲ ਵਿੱਚ ਕੀਤਾ ਗਿਆ ਸੀ, ਜਿੱਥੇ ਸਾਡੇ ਸਿੰਘ ਵੀ ਉਹਨਾਂ ਕੋਲ ਹਰ ਸਮੇਂ ਹਾਜ਼ਰ ਰਹਿੰਦੇ ਸਨ। ਪ੍ਰਚਾਰਕ ਬੀਬੀ ਦੀ ਰਿਹਾਇਸ਼ ਕਿਸੇ ਪਰਿਵਾਰ ਦੇ ਘਰ ਵਿੱਚ ਸੀ। ਚਾਰ ਦਿਨ ਦੀ ਫੇਰੀ ਦੌਰਾਨ ਵਿੱਚ ਕੁੱਲ ਛੇ ਸਮਾਗਮ ਰੱਖੇ ਗਏ, ਜਿੱਥੇ ਸਿੰਘ ਸਾਹਿਬ ਸਿੱਖ ਵਿਦਵਾਨ ਡਾਕਟਰ ਉਦੋਕੇ ਅਤੇ ਇਸ ਬੀਬੀ ਵੱਲੋਂ ਲੈਕਚਰ ਕੀਤੇ ਗਏ ਸਨ। ਸਿੰਘ ਸਾਹਿਬ ਜੀ ਦੇ ਦੋਸ਼ ਲਾਉਣ ਵਾਲੀ ਧਿਰ ਬਹੁਤੇ ਝੂਠੇ ਤੇ ਬੇਬੁਨਿਆਦ ਇਲਜ਼ਾਮ ਲਾ ਰਹੀ ਹੈ। ਅਸੀਂ ਬਹਿਰੀਨ ਦੀ ਸੰਗਤ ਅਤੇ ਗੁਰਦੁਆਰਾ ਕਮੇਟੀਆਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਆ ਤੇ ਨਾਲ ਹੀ ਰਹਾਂਗੇ। ਇਸ ਤੋਂ ਬਾਅਦ ਸਾਡੀ ਬੇਨਤੀ ਤੇ ਦੋ ਵਾਰ ਜਥੇਦਾਰ ਸਾਹਿਬ ਬਹਿਰੀਨ ਆ ਚੁੱਕੇ ਨੇ। ਪੱਤਰ ਤੇ ਸਿੱਖ ਟੈਂਪਲ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਕਮੇਟੀ ਬਦਾਇਆ ਗੁਰਦੁਆਰਾ ਕਮੇਟੀ ਇਸਲਾਮਾਬਾਦ ਸਿੱਖ ਕੌਂਸਲ ਬਹਿਰੀਨ ਅਤੇ ਧਰਮ ਨਿਰਪੱਖ ਕਮੇਟੀ ਬਹਿਰੀਨ ਦੇ ਅਹੁਦੇਦਾਰਾਂ ਦੇ ਸਾਈਨ ਨੇ। ਦੱਸਣਯੋਗ ਹੈ ਕਿ ਜਥੇਦਾਰ ਦੇ ਮਾਮਲੇ ਦੀ ਪੜਤਾਲ ਕਰ ਰਹੀ ਤਿੰਨ ਮੈਂਬਰੀ ਕਮੇਟੀ ਨੇ ਜਥੇਦਾਰ ਦੀ ਬਹਿਰੀਨ ਫੇਰੀ ਤੇ ਸਵਾਲ ਚੁੱਕੇ ਸਨ ਤੇ ਜਥੇਦਾਰ ਤੇ ਇਲਜ਼ਾਮ ਲਾਏ ਸਨ। ਬਾਬਾ ਸਰਬਜੋਤ ਸਿੰਘ ਬੇਦੀ ਅਤੇ ਬਾਬਾ ਸੇਵਾ ਸਿੰਘ ਰਾਮਪੁਰ ਖੇੜਾ ਨੇ ਕਿਹਾ ਕਿ ਬਾਦਲ ਦਲ ਦੀ ਸਰਪ੍ਰਸਤੀ ਵਿੱਚ ਵਿਚਰ ਰਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਉਸ ਦੇ ਅਹੁਦੇਦਾਰਾਂ ਵੱਲੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉੱਪਰ ਘਟੀਆ ਕਿਸਮ ਦੇ ਇਲਜ਼ਾਮ ਲਾ ਕੇ ਬਰਖਾਸਤ ਕਰਨਾ ਅਤੀ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਸ਼ਾਇਦ ਇਹ ਲੋਕ ਆਪਣੀ ਦੁਨਿਆਵੀ ਤਾਕਤ ਨੂੰ ਸਤਿਗੁਰ ਦੇ ਅਸੀਮ ਬਲ ਨਾਲੋਂ ਉੱਪਰ ਮੰਨੀ ਬੈਠੇ ਨੇ, ਇਸੇ ਕਰਕੇ ਹੀ ਲੋਕ ਆਪਣੇ ਕੀਤੇ ਹੋਏ ਪਿਛਲੇ ਗੁਨਾਹਾਂ ਨੂੰ ਮੁੜ ਬੱਜਰ ਗੁਨਾਹਾਂ ਦੁਆਰਾ ਮਾਫ ਕਰਵਾਉਣ ਦਾ ਭਰਮ ਪਾਲੀ ਬੈਠੇ ਨੇ। ਉਹਨਾਂ ਆਖਿਆ ਕਿ ਬਾਦਲ ਦਲ ਦੇ ਇਹਨਾਂ ਲੋਕਾਂ ਨੂੰ ਸਪਸ਼ਟ ਰੂਪ ਵਿੱਚ ਪਤਾ ਹੋਣਾ ਚਾਹੀਦਾ ਹੈ ਕਿ ਖਾਲਸਾ ਪੰਥ ਇਸ ਹਉਮੈ ਭਰੇ ਵਤੀਰੇ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਤੇ ਉਹਨਾਂ ਦੇ ਅਜਿਹੇ ਕੁਕਰਮਾਂ ਨੂੰ ਕਦੇ ਵੀ ਮਾਫ ਨਹੀਂ ਕਰੇਗਾ। ਬਾਦਲ ਦਲ ਦੇ ਇਹਨਾਂ ਆਗੂਆਂ ਨੂੰ ਚਾਹੀਦਾ ਸੀ ਕਿ ਆਪਣੇ ਆਪ ਨੂੰ ਗੁਰੂ ਦੇ ਅਦਬ ਭੈ ਵਿੱਚ ਰੱਖ ਕੇ ਆਪਣੇ ਕੀਤੇ ਹੋਏ ਬੱਜਰ ਗੁਨਾਹਾਂ ਦਾ ਸੱਚ ਮਨੋਂ ਪਛਤਾਵਾ ਕਰਦੇ, ਜਿਸ ਨਾਲ ਇਹਨਾਂ ਦੀ ਆਤਮਾ ਇਹਨਾਂ ਗੁਨਾਹਾਂ ਦੇ ਭਾਰ ਤੋਂ ਥੋੜੀ ਜਿਹੀ ਹਲਕੀ ਵੀ ਹੋ ਜਾਂਦੀ। ਪਰ ਹੁਣ ਸਪਸ਼ਟ ਹੋ ਗਿਆ ਕਿ ਦੋ ਦਸੰਬਰ ਦੀ ਕਾਰਵਾਈ ਵਿੱਚ ਇਹਨਾਂ ਵੱਲੋਂ ਸ਼ਾਮਲ ਹੋਣਾ ਮਹਿਜ਼ ਇੱਕ ਢੋਂਗ ਸੀ ਅਤੇ ਇਸ ਦਿਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਤਖਤ ਤੋਂ ਹੋਈ ਕਾਰਵਾਈ ਨੂੰ ਆਪਣੀ ਮਰਜ਼ੀ ਅਨੁਸਾਰ ਨਾ ਕਰਵਾ ਸਕਣ ਦਾ ਗੁੱਸਾ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਰਖਾਸਤ ਕਰਕੇ ਕੱਢ ਰਹੇ ਨੇ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਬਾਦਲ ਦਲ ਦੇ ਇਹਨਾਂ ਲੋਕਾਂ ਨੇ ਅਤੀਤ ਵਿੱਚ ਕੀਤੀਆਂ ਆਪਣੀਆਂ ਗਲਤੀਆਂ ਤੋਂ ਕੁਝ ਵੀ ਨਹੀਂ ਸਿੱਖਿਆ ਤੇ ਆਪਣੀ ਹਉਮੈ ਅਧੀਨ ਸਿੱਖ ਪਰੰਪਰਾਵਾਂ ਦੀ ਮੁੜ ਦੁਬਾਰਾ ਤੋਹੀਨ ਕੀਤੀ ਹੈ। ਬਾਬਾ ਬੇਦੀ ਜੀ ਅਤੇ ਸੰਤ ਸੇਵਾ ਸਿੰਘ ਰਾਮਪੁਰਾ ਖੇੜਾ ਨੇ ਕਿਹਾ ਕਿ ਬਾਦਲ ਦਲ ਦੁਆਰਾ ਸ਼੍ਰੋਮਣੀ ਕਮੇਟੀ ਰਾਹੀਂ ਕਰਵਾਇਆ ਗਿਆ ਇਹ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੁੜ ਤੋਂ ਸਿੱਧਾ ਚੈਲੰਜ ਹੈ। ਇਸ ਲਈ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਆਪਣੀਆਂ ਜ਼ਿੰਮੇਵਾਰੀਆਂ ਪਹਿਚਾਣ ਕੇ ਸਿੱਖ ਪਰੰਪਰਾਵਾਂ ਦੀ ਰਾਖੀ ਲਈ ਬਿਨਾਂ ਕਿਸੇ ਦਬਾਅ ਦੇ ਨਿੱਘਰ ਭੂਮਿਕਾ ਨਿਭਾਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਲੰਬਰੇ ਸਮੇਂ ਤੋਂ ਉਹ ਇਸ ਗੱਲ ਦੀ ਮੰਗ ਕਰਦੇ ਆ ਰਹੇ ਨੇ ਕਿ ਤਖਤ ਸਾਹਿਬਾਨਾਂ ਦਾ ਪ੍ਰਬੰਧ ਅਤੇ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਦਾ ਵਿਧੀ ਵਿਧਾਨ ਵੋਟ ਰਾਜਨੀਤੀ ਦੇ ਪ੍ਰਭਾਵ ਤੋਂ ਮੁਕਤ ਹੋ ਕੇ ਸੁਤੰਤਰ ਰੂਪ ਵਿੱਚ ਸਮੁੱਚੇ ਪੰਥ ਖਾਲਸਾ ਦੀ ਅਗਵਾਈ ਵਿੱਚ ਹੋਣਾ ਚਾਹੀਦਾ ਹੈ। ਇਸ ਕਾਰਜ ਵਾਸਤੇ ਸਮੁੱਚੀ ਕੌਮ ਨੂੰ ਸਿਰ ਜੋੜ ਬੈਠਣ ਦੀ ਅਤਿਅੰਤ ਲੋੜ ਹੈ। ਇਸ ਕਾਰਜ ਵਾਸਤੇ ਸਾਂਝੀ ਕੌਮੀ ਰਾਏ ਬਣਾ ਕੇ ਤਖਤ ਸਾਹਿਬਾਨਾਂ ਦੀ ਸੁਤੰਤਰ ਹੋਂਦ ਨੂੰ ਅਮਲੀ ਜਾਮਾ ਪਹਿਨਾਉਣ ਲਈ ਕੰਮ ਕਰਨ ਦੀ ਜ਼ਰੂਰਤ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਇੰਡੀਆ ਦੀ ਬੀਜੇਪੀ ਆਰਐਸਐਸ ਦੀ ਮੋਦੀ ਹਕੂਮਤ ਆਜ਼ਾਦੀ ਚਾਹੁਣ ਵਾਲੇ ਪੰਜਾਬੀਆਂ ਤੇ ਸਿੱਖਾਂ ਨੂੰ ਨਿਸ਼ਾਨਾ ਬਣਾ ਕੇ ਇੰਡੀਆ ਤੇ ਬਾਹਰਲੇ ਮੁਲਕਾਂ ਵਿੱਚ ਨਿਰੰਤਰ ਮੌਤ ਦੇ ਮੂੰਹ ਵਿੱਚ ਧਕੇਲਦੀ ਆ ਰਹੀ ਹੈ ਤੇ ਨਿਤ ਦਿਹਾੜੇ ਜ਼ਬਰ ਜ਼ੁਲਮ ਦਾ ਦੌਰ ਚੱਲ ਰਿਹਾ ਹੈ, ਜਿਸ ਕਰਕੇ ਪੰਜਾਬੀ ਅਤੇ ਸਿੱਖ ਆਪੋ ਆਪਣੀਆਂ ਜਾਨਾਂ ਨੂੰ ਸੁਰੱਖਿਅਤ ਕਰਨ ਹਿੱਤ ਹੀ ਬਾਹਰਲੇ ਮੁਲਕਾਂ 'ਚ ਗਏ ਨੇ। ਮਾਨ ਨੇ ਬਰਤਾਨੀਆ ਦੇ ਵਜ਼ੀਰ ਆਜ਼ਮ ਮਿਸਟਰ ਕੀਰ ਸਟਾਰਮਰ ਨੂੰ ਗੰਭੀਰਤਾਪੂਰਵਕ ਅਪੀਲ ਕੀਤੀ ਕਿ ਪ੍ਰਧਾਨ ਮੰਤਰੀ ਪੰਜਾਬੀਆਂ